Instagram star Sukhratia ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ।
ਸਾਰੇ ਲੈ ਆਈ, ਕੱਲਾ ਖੜਾ ਚੱਲ ਦੇ ਪਿਓ ਦਾ ਨਹੀਂਗਾ ਜੇ ਭੈਣ।
ਭੈਣ ਚੋਦਾ, ਤੇਰੇ ਚ ਤੇ ਇੰਨਾ ਦਮ ਤਾਂ ਹੈ ਨਹੀਂ, ਆਪਦੀ ਮਾਂ ਨਾਲ ਆ ਕੇ ਗੱਲ ਕਰੇਂਗਾ ਤੂੰ।
ਸ਼ਾਇਰੀ ਇਹਨਾਂ ਸ਼ਬਦਾਂ ਤੋਂ ਹੁੰਦੀ ਹੈ।
ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ।
ਅਸਲਾ ਵੀ ਲੋੜ ਕਰੇ ਟਾਲੇ ਝੱਟ ਵਾਲੇ ਜਾਂ ਛੱਡ ਅੱਖਾਂ ਨਾਲ ਕਰਨੀ ਤੂੰ।
तो चलिए शुरू करते हैं।
ਹਾਂਜੀ ਮਿੱਤਰੋ, ਮੈਂ ਹਾਂ ਤੁਹਾਡਾ ਬੁੱਲਾ ਤੇ ਅੱਜ ਦੇਣਾ ਮਿੱਠਾ ਤੇ ਕੌੜਾ ਲੂਲਾ। ਆਓ ਵੀਡੀਓ ਨੂੰ ਕਰਨੇ ਸਟਾਰਟ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਿਲਾਉਣ ਚੱਲੇ ਹਾਂ ਤੁਹਾਨੂੰ ਇੰਸਟਾਗ੍ਰਾਮ ਦੀ ਸੰਸਕਾਰੀ ਕੁੜੀ ਦੇ ਨਾਲ, ਜਿੰਦੇ ਇੱਕ ਇੱਕ ਪਲ ਤੋਂ ਲੋਕੀ ਤਰਸਦੇ ਨੇ ਹੱਥ ਰਸੀ ਕਰਨ ਤੋਂ। ਡੱਬੇ ਉੱਤੇ ਡੱਬਾ, ਡੱਬੇ ਉੱਤੇ ਗੰਨ, ਅੱਜ ਦੇਣੇ SURLEEN ਨੂੰ ਲੰਮਾ ਜਿਹਾ ਲੰਨ।
ਅੱਖਾਂ ਨਾਲ ਕਰਨੀ ਤੂੰ ਬਸ ਬਿੱਲੋ ਤੇਰੀ ਅੱਖ ਕਤਲ ਕਰੇ ਲੱਖ।
ਆ ਭੈਣ ਚੋ ਗੱਡੀ ਹਰਾਮ ਦੀ ਦਲੜ ਦੱਲੀ ਐ ਸਾਡੀ ਭੈਣ ਚੋ, ਮੱਛਰਦਾਨੀ ਲੈ ਗਈ ਆ।
चड्डी नहीं पहने हो ना, सब पता चल।
ਚੱਡੀ ਦਾ ਸਾਰਾ ਮਾਲ ਵੇਖਦੀ ਐ ਤੇ ਆਂਟੀ ਕਹਿੰਦੀ ਹੈ ਚੱਡੀ ਕੌਣ ਸੇ ਕਲਰ ਦੀ ਪਹਿਨੀ ਹੈ? ਉਹ ਚੱਡੀ ਪਾਈ ਹੈ ਗੋਲਡਨ ਕਲਰ ਦੀ, ਤੁਸੀਂ ਵੀ ਵੇਖੋ ਧਿਆਨ ਨਾਲ। ਲੋ, ਚੱਡੀ ਵੀ ਵੇਖ ਲਈ ਤੇ ਬੁੰਡ ਵੀ ਵੇਖ ਲਈ, ਕਾਲੀ ਕਾਲੀ ਉਹ ਵੀ।
हमको पागल बना रहा है मादर चोत के बच्चे।
ਅੱਛਾ, ਇਹਨੇ ਬਣਾਇਆ ਆ ਤੇ ਹੈ ਹੀ ਮਾਦਰ ਚੋਦ ਦੀ ਬੱਚੀ ਆ। ਭੈਣ ਜੋ ਸਾਰੀਆਂ ਵੀਡੀਓ ਨੰਗ ਪੁਣੇ ਦੇ ਵਿੱਚ ਬਣਾਏਗੀ, ਕਦੇ ਖਿੱਚੇ ਵਿਖਾਏਗੀ, ਕਦੇ ਥੱਲੇ ਦੇ ਵਾਲ ਵਿਖਾਏਗੀ। ਬੋਂਡ ਦੀ ਕਾਲੀ ਹੈ, ਰਹਿਣ ਦੀ ਜੁੜੀ ਫੁੰਸੀਆਂ ਵਾਲੀ ਤੇ ਉਹਨੂੰ ਹੀ ਵਿਖਾਈ ਜਾਏਗੀ। अरे भाभी जी, इतना रोमांटिक मत देखा करो, हमारा क्लाइंट ही खड़ा हो गया है। लगता है अभी एक नई मंजी लेके आना पड़ेगा, क्योंकि पहले जो पुरानी मंजी थी उसके तो हमने दस दाने छेद कर के रखे हुए हैं। और ये ना थोड़ा पिंक कलर का मत पहना करो, क्योंकि ये पिंक कलर ना बहुत ही हमें गंदा लगता है। ये उतार दो, जल्दी उतारो।
ਲੱਖ ਦੀ ਲਾਨਤ ਤੇਰੇ ਮੂੰਹ ਤੇ।
ਉਹ ਬਿੱਟੂ ਭੋਸੜੀ ਦੇ, ਕੰਟਰੋਲ ਕਰ, ਮੁੱਠ ਮਾਰ ਲੈ ਜਾ ਕੇ ਮੰਜੀ ਦੇ ਥੱਲੇ। ਸੁਖਲੀਨ ਪੰਜ ਤੇ ਪੰਜ ਦਸ, ਤੇਰੀ ਵੇਖ ਵੇਖ ਕੇ ਮੁੱਠ ਲਾਂਦੀ ਹੋ ਗਈ ਹੈ ਹੁਣ ਬਸ। ਆ ਮਾਰਕੀਟ ਦੇ ਵਿੱਚ ਨਾ ਦੋ ਇੰਜਨ ਹੋਰ ਵੀ ਆ ਚੁੱਕੇ ਨੇ, ਤੁਹਾਨੂੰ ਬੁਲਾਉਂਦੇ ਆ ਪਹਿਲਾ ਇੰਜਨ।
पावर आप जानेंगे इसका बारह हज़ार हॉर्स पावर, बारह हज़ार एच पी का ये दुनिया का सबसे पावरफुल इंजन है। इससे पावरफुल इंजन अभी वर्तमान में कोई टक्कर का इसका नहीं है।
ਅੱਛਾ, ਟੱਕਰ ਤਾਂ ਨਹੀਂਗਾ, ਆਹੀ ਦੋ ਇੰਜਨ ਬਚੇ ਨੇ, ਉਹ ਵੀ ਹੁਣ ਮਿਲਣਗੇ ਜੀਬੀ ਰੋਡ ਤੇ, ਦਿੱਲੀ ਦੀ ਜੀਬੀ ਰੋਡ, ਜਿਹਨੂੰ ਆਪਾਂ ਕਹਿ ਸਕਦੇ ਹਾਂ ਛੜਿਆਂ ਦੀ ਖੁਰਾਕ। ਇਹੋ ਜਿਹੇ ਮੋਟੇ ਮੋਟੇ ਇੰਜਨ ਵਾਲੀਆਂ ਤੁਹਾਨੂੰ ਵੀਡੀਓ ਇੰਸਟਾਗ੍ਰਾਮ ਤੇ ਮਿਲ ਹੀ ਜਾਣਗੀਆਂ, ਜਿਨ੍ਹਾਂ ਨੂੰ ਵੇਖ ਕੇ ਤੁਸੀਂ ਹੱਥ ਰਸੀ ਕਰ ਸਕਦੇ ਜੇ। ਜੇਕਰ ਮਿੱਤਰੋ ਤੁਸੀਂ ਵੀ ਹਲਕੇ ਦੇ ਲਾ ਲਈਏ ਤਾਂ ਇਸ SURLEEN ਦੇ ਪੇਜ ਤੇ ਬਿਲਕੁਲ ਨਾ ਜਾਇਓ, ਕਿਉਂਕਿ ਇਸ ਦੇ ਪੇਜ ਤੇ ਮਿਲਣਗੀਆਂ ਤੁਹਾਨੂੰ ਕਾਲੇ ਕਾਲੇ ਚਿੱਤੜ, ਜਿਨ੍ਹਾਂ ਨੂੰ ਵੇਖ ਕੇ ਤੁਸੀਂ ਹੱਥ ਰਸੀ ਆਰਾਮ ਦੇ ਕਰ ਸਕਦੇ ਜੇ। ਕੋਨੇ ਦੇ ਵਿੱਚ ਬਹਿਣ ਦੀ ਜ਼ਰੂਰਤ ਨਹੀਂ ਗੀ। ਮਿੱਤਰੋ, ਜੇਕਰ ਪੰਜਾਬ ਦੀ ਇੱਜ਼ਤ ਹੈ ਨਾ, ਇਹਨਾਂ ਫੁੱਦੂਆਂ ਕ੍ਰੀਏਟਰ ਕਰਕੇ ਹੈ, ਨਹੀਂ ਤੇ ਪੰਜਾਬ ਨੂੰ ਕੋਈ ਵੀ ਨਹੀਂ ਜਾਣਦਾ। ਵੈਸੇ ਨਾ ਗਸਤੋੜ ਪੁਣੇ ਦੇ ਵਿੱਚ ਆ ਕੇ ਪ੍ਰਮੋਟ ਬੜਾ ਕਰਦੇ ਨੇ ਪੰਜਾਬ ਨੂੰ। ਵੇਖੋ ਕਿੰਨਾ ਪ੍ਰੋਫਾਈਲ ਦੇ ਵਿੱਚ ਪ੍ਰਮੋਟ ਕੀਤਾ ਪਿਆ। ਏਡੇ ਵੱਡੇ ਵੱਡੇ ਕੀ ਵਿਖਾਣ ਲੱਗੀ ਹੈ, ਵਧੀਆ ਚੀਜ਼ਾਂ ਵਿਖਾਣ ਲੱਗੀ ਹੈ। ਵੈਸੇ ਕੋਈ ਗਲਤ ਨਹੀਂ ਬੋਲ ਸਕਦਾ ਇਸ ਕੁੜੀ ਨੂੰ, ਨਾਲੇ ਕੁੜੀ ਦੇ ਵਿੱਚ ਸੰਸਕਾਰ ਤੇ ਬਹੁਤ ਹੀ ਨੇ।
संस्कार तुमसे बड़े हैं इसके।
ਅੰਨ ਪੰਨ ਤਨ ਲੰਨ ਸਾਰਾ ਕੁਛ ਭੈਣ ਦੇ ਲੋੜੇ ਸੁੱਖ ਰਤੀਆਂ ਨੂੰ ਦਿੱਤਾ ਹੋਇਆ। ਇਹਨਾਂ ਭੈਣ ਦੇ ਲੋੜਿਆਂ ਗਨ ਮਰਿਆ ਨੇ, ਇਹਨਾਂ ਭੈਣ ਦੇ ਲੋੜੇ ਗਨ ਮਰਿਆ ਨੂੰ ਕਿਸੇ ਚੀਜ਼ ਨਾਲ ਮਤਲਬ ਕੋਈ ਵੀ ਨਹੀਂਗਾ। ਚਾਹੇ ਸੁੱਖ ਰਤੀਆ ਕਿਸੇ ਦੀ ਮਾਂ ਭੈਣ ਨੂੰ ਗਾਲਾਂ ਕੱਢੇ ਜਾਂ ਕਿਸੇ ਨਾਲ ਕੁਛ ਵੀ ਕਰੇ, ਭੈਣ ਦੇ ਲੋੜੇ ਇਹ ਆਪਣੇ ਜੀਜੇ ਬਣਾ ਕੇ ਬੈਠੇ ਨੇ ਇਹੋ ਵਰਗੇ ਸੁੱਖ ਰਤੀਏ ਵਰਗੇ ਚਵਲਾਂ ਨੂੰ, ਦੋ ਕੋੜੀ ਦੇ ਲੰਨਾਂ ਨੂੰ।
मुझे क्रेडिट नहीं चाहिए।
ਨਾਲੇ ਭੈਣ ਦੇ ਲੋੜੇ ਇੰਸਟਾਗ੍ਰਾਮ ਤੇ ਰੀਲਾਂ ਏਦਾਂ ਦੀਆਂ ਪਾਉਂਦੇ ਨੇ ਜਿੱਦਾਂ ਭੈਣ ਦੇ ਲੋੜੇ ਇਹਨਾਂ ਦੇ ਜੀਜੇ ਨੇ ਕੋਈ ਵੱਡਾ ਹੀ ਕੰਮ ਕਰਤਾ ਹੋਏ, ਜਿੱਦਾਂ ਅਵਾਰਡ ਜਿੱਤੇ ਹੋਣ।
नाम तो मेरा चौधरी साख है, पर अगर किसी ने पूछना हो।
ਪਿਆਰ ਨਾਲ ਮੈਨੂੰ ਦੱਲਾ ਦੱਲਾ ਕਹਿੰਦੇ ਨੇ।
ਕਹਿੰਦੇ ਦਿਲ ਦਾ ਹੀਰਾ ਸੁੱਖ ਰਤੀਆ ਵੀਰਾਂ ਨਾਲ ਖੜਦਾ ਜਦੋਂ ਕੋਈ ਪਵਾੜਾ
ਤੇਰਾ ਸੁੱਖ ਵੀਰਾ ਜਦੋਂ ਤੇਰੀ ਮਾਂ ਦੇ ਖੁੱਦੇ ਚ ਦਿੰਦਾ ਖੀਰਾ।
ਕੈਸਾ?
ਸੁੱਖ ਰਤੀਏ ਦੀ ਬੁੰਨ ਤੇ ਕੋਈ ਪਿੱਛੇ ਨਹੀਂ ਲੱਗੀ ਹੈ। ਨਾਲੇ ਇਹੋ ਜਿਹੇ ਭੈਣ ਦੇ ਲੋੜਿਆਂ ਦੀ ਵੀ ਕੋਈ ਪਿੱਛੇ ਨਹੀਂ ਚਾਹੀਦੀ ਹੈ, ਕਿਉਂਕਿ ਭੈਣ ਦੇ ਲੋੜੇ ਇਹੋ ਜਿਹੇ ਬੰਦੇ ਨੂੰ ਸਪੋਰਟ ਲੱਭਦੇ ਨੇ ਜਿੰਦਾ ਨਾ ਅੱਗੇ ਨਾ ਪਿੱਛੇ ਅਮਾਨ
ਪਵੇ। ਪੂਰਾ ਘੈਂਟ ਬੰਦਾ ਆ ਭਰਾ ਸਾਡਾ, ਭਾਵੇਂ ਦੁਨੀਆ ਲੱਖ ਹੀ ਮਾੜਾ ਕਵੇ।
ਇੱਕ ਤੇ ਇਹੋ ਜਿਹੇ ਭੈਣ ਦੇ ਲੋੜੇ ਹਰਾਮ ਦੇ ਮੇਰੇ ਸਾਹਮਣੇ ਆ ਜਾਣ ਨਾ, ਇਹਨਾਂ ਦੀ ਫੋਨ ਮੈਂ ਇਹੋ ਜਿਹੀ ਮਾਰਾਂ ਭੈਣ ਦੇ ਲੋੜਿਆਂ ਨੂੰ ਟਾਂਕੇ ਵੀ ਇੱਕ ਸੌ ਬਾਰਾਂ ਲੱਗਣੇ ਨੇ, ਨਾਲ ਟੱਟੀ ਵੀ ਖੁੱਲ ਕੇ ਆਏਗੀ। ਜੇਕਰ ਹਰਾਮ ਦੇ ਦਰਦ ਦੱਲੇ ਕਰਨੀ ਹੈ ਸਪੋਰਟ ਤੇ ਉਸ ਕੁੜੀ ਦੀ ਕਰੋ, ਫਿਰ ਮੰਨੀਏ ਤੁਹਾਡੇ ਵਿੱਚ ਵੀ ਅਣਖ ਹੈ, ਅਣਖ ਤੇ ਨਾਮ ਤੋਂ ਤੁਹਾਡੇ ਤੇ ਕਲੰਕ ਹੈ। ਨਾਲੇ ਗਾਣਾ ਵੀ ਭੈਣ ਦੇ ਲੋੜੇ ਨੇ ਸਿੱਧੂ ਮੂਸੇ ਦਾ ਲਾਇਆ, ਜਿਹਨੇ ਅੱਜ ਤੱਕ ਕੁੜੀ ਨੂੰ ਮਾੜੀ ਨਜ਼ਰ ਨਾਲ ਨਹੀਂ ਵੇਖਿਆ।
तुम्हारे जैसे लोग इस देश के लिए श्राप है।
ਇਹਨਾਂ ਨਾਲ ਤੇ ਇਹੋ ਜਿਹੇ ਕੰਮ ਕਰਨਾ ਚਾਹੀਦਾ, ਬੁੰਨਾਂ ਦੇ ਸਰੋਂ ਦਾ ਤੇਲ ਲਾ ਕੇ ਇਹਨਾਂ ਦੇ ਪੱਟੇ ਬਰਸਾਨ।
अभी मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखें ये बड़े हुए।
ਜੇ ਪੰਜਾਬੀ ਚ ਕਹੋ, ਮੈਂ ਪੰਜਾਬ ਦਾ ਜੀ, ਇੱਥੇ ਆਇਆ ਬੰਬੇ ਚ।
ਹੂੰ ਹੂੰ ਪੰਜਾਬ ਦਾ ਵੀ ਭੈਣ ਦੇ ਲੋੜ ਨੇ ਨਾਮ ਰੋਸ਼ਨ ਕਰਤਾ। ਹਰਾਮ ਦੇ ਪੰਜਾਬ ਦਾ ਨਾਮ ਲੈਣਾ ਫਿਰਨਾ, ਪਰ ਪੰਜਾਬ ਵਾਲਾ ਬਣ ਨਹੀਂ ਸਕਿਆ। ਨਾਲੇ ਸ਼ੋਅ ਦੇ ਵਿੱਚ ਇੱਕ ਹੋਰ ਨਵਾਂ ਗੈਸਟ ਆਇਆ, ਮਨਜੀਤ ਕੌਰ ਜੀ। ਆਓ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਜੀ?
ਠੋਕੋ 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 ਠੋਕੋ। ਦੱਲਿਆ, ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ ਭੈਣ ਚੋ।
ਉਹ ਲੱਗਦਾ ਮਨਜੀਤ ਕੌਰ ਤੱਤੀ ਹੋਈ ਫਿਰਦੀ ਹੈ, ਇਹਨੂੰ ਠੰਡਾ ਕਰਾਉਣਾ ਤੇ ਇਹਦੇ ਉੱਤੇ ਕੁਝ ਪਾਣਾ ਪਏਗਾ, ਇਹਨੂੰ ਦੇਣਾ ਪਏਗਾ ਕੁਝ ਮਿੱਠਾ ਤੇ ਕੋਲਾ।
तो आपको लॉलीपॉप खिलाएंगे।
ਸੁੱਖ ਜੋਲ ਤੈਨੂੰ ਪੱਟੇ ਪਏ ਗੋਲ, ਹੁਣ ਮਨਜੀਤ ਕੌਰ ਨੂੰ ਕੁਝ ਬੋਲ।
ਸਾਰੇ ਲੈ ਆਈ, ਕੱਲਾ ਖੜਾ ਚੱਲ ਦੇ ਪਿਓ ਦਾ ਨੀਗਾ ਜੇ ਭੈਣ।
ਕੱਲਾ ਖਣਾ ਤਾਂ ਬੁੰਡ ਮਰਾ, ਬੁੰਡ ਮਰਾ ਕੇ ਬੰਮ ਲਵਾ, ਭੈਣ ਦੇ ਲੋੜਿਆ ਐਵੇਂ ਕਾਲਾ ਨਾ ਪਾ।
ये झूठ है, झूठ है, झूठ है।
ਨਹੀਂ ਮੋਦੀ ਜੀ, ਕਿੱਦਾਂ ਹਰਾਮ ਦਾ ਭੋਗਦਾ ਵੇਖੋ ਕੁੜੀ ਨੂੰ, ਕਿੱਦਾਂ ਬੱਖੇ ਪੈਣ ਨੂੰ ਫਿਰਦਾ ਹੈ ਹਰਾਮ ਦਾ ਤਗੜ ਦੱਲਾ।
ਜੇ ਲੋੜੀ ਤੇਰੇ ਨਾਲ ਸਿੱਧੇ ਮੱਥਾ ਨਾ ਲਾਇਆ, ਮੈਂ ਇੱਕ ਪਿਓ ਦਾ ਨਹੀਂ। ਆ ਜੀ ਜਿੱਥੇ ਆਉਣਾ, ਜਿੱਥੇ ਬੋਲਣਾ ਬੋਲ, ਇੱਕ ਥੱਪੜ ਕੇ ਬੋਲੂਗਾ।
ਜੇਕਰ ਭੈਣ ਦੇ ਲੋੜੇ ਮੈਂ ਇੱਥੋਂ ਲੰਨ ਸੁੱਟ ਕੇ ਮਾਰਿਆ ਨਾ, ਤੈਨੂੰ ਜੇਲ੍ਹ ਦੇ ਵਿੱਚ ਲੱਗਣਾ ਹੈ। ਹਰਾਮ ਦੇ ਕੁੜੀਆਂ ਨੂੰ ਗਲਤ ਬੋਲਣ ਤੋਂ ਪਹਿਲਾਂ ਦਸ ਵਾਰੀ ਸੋਚ ਲਿਆ ਕਰੋ। ਗਲਤ ਤੇ ਅਸੀਂ ਵੀ ਬੋਲਦੇ ਹਾਂ, ਪਰ ਸੋਚ ਸਮਝ ਕੇ।
बाहर निकल, मैं तुझे बताऊंगा, तू बाहर आ।
ਹੈਲੋ, ਹਾਂਜੀ ਮਨਜੀਤ ਭਾਬੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਸੁੱਖ ਰਤੀਏ ਨੇ ਹੁਣੇ ਹੁਣੇ ਰਿਪਲਾਈ ਦਿੱਤਾ ਹੈ, ਖੱਟਾ ਮਿੱਠਾ ਤੇ ਕੋੜਾ।
ਤੇਰੇ ਚ ਇੰਨਾ ਦਮ ਤਾਂ ਹੈ ਨਹੀਂ, ਆਪਦੀ ਮਾਂ ਨਾਲ ਆ ਕੇ ਗੱਲ ਕਰੇਂਗਾ ਤੂੰ।
ਮਾਂ ਨਾਲ? ਉਦੋਂ ਤੇ ਤੂੰ ਵੀ ਬੜੇ ਕੱਸੇ ਮਰਾਏ ਨੇ ਸੱਦ ਸੱਦ ਕੇ ਕਮਰਿਆਂ ਦੇ ਵਿੱਚ। ਮੈਨੂੰ ਨਹੀਂ ਪਤਾ, ਮੈਨੂੰ ਸਾਰਾ ਪਤਾ ਹੈ। ਬੋਲਦਾ ਘੱਟ ਆ, ਖੋਲਦਾ ਜ਼ਿਆਦਾ।
ये Can do generation.
ਨਹੀਂ ਮੋਦੀ ਜੀ, ਇਹਨਾਂ ਦੇ ਦਿਮਾਗ 'ਚ ਕੀੜਾ ਨਹੀਂ ਹੁੰਦਾ, ਇਹਨਾਂ ਦੇ ਬੌਂਡ 'ਚ ਕੀੜਾ ਹੁੰਦਾ ਹੈ।
ਭੈਣ ਚੋਦਾ, ਇੱਕ ਕੁੜੀ ਤੋਂ ਸਟੋਰੀ ਪਵਾਉਣਾ ਤੂੰ, ਇੱਕ ਬਈਆ ਰਾਣੀ ਤੋਂ ਸਟੋਰੀ ਪਵਾਉਣਾ ਮੇਰੇ ਨੰਬਰਾਂ ਦੀ, ਭੈਣ ਚੋਦਾ।
वाह क्या एक्टिंग कर रहा है, वाह क्या एक्टिंग कर।
ਤੇ ਬਣਾਈ ਜਾਂਦੀ ਰੀਲਾਂ ਨੀ, ਉਹ ਕਹਿੰਦੇ ਰੋਡਾਂ ਉੱਤੇ ਬਣਾਈ ਜਾਂਦੀ ਰੀਲਾਂ ਨੀ, ਕਰ ਲੋ ਵਿਆਹ ਜੱਟੀ ਦਾ। ਉਹ ਏਦਾਂ ਕੋਈ ਵੀ ਗੱਡੀ ਦੇ ਵਿੱਚ ਚੱਕ ਲੂ, ਉਹ ਚੱਕ ਲੋ ਵਿਆਹ ਮਿੱਤਰਾ, ਬੱਲੇ ਬੱਲੇ ਬੱਲੇ। ਉਹ ਵੇਖੋ ਰਾਂਝਾ ਬਣਿਆ ਪਿੱਛੇ ਭੈਣ ਦਾ ਲੋੜਾ। ਉਹ ਗੱਡੀ ਨੂੰ ਸਿੱਧਾ ਲੈ ਜਾ ਹਰਾਮ ਦੇ, ਕਿਤੇ ਬੌਂਡ ਦੇ ਵਿੱਚ ਪੱਟੇ ਨਾਲ ਵਾਲੀ ਤੂੰ ਵੀ। ਬਾਅਦ ਚ ਫਿਰ ਇੰਸਟਾਗ੍ਰਾਮ ਤੇ ਦੋਵੇਂ ਆਨਲਾਈਨ ਆਇਓ, ਗਾਣਾ ਕੱਢੀ ਜਾਓ। ਹਰਾਮ ਦੇ, ਪਹਿਲਾਂ ਹੀ ਸਮਝਾਉਣ ਲੱਗਿਆ, ਬੌਂਡੇ ਮੇ ਖਾਮੇਗਾ ਨਾ ਮਰਾਇਆ ਕਰੋ।
भाई यहाँ पे क्या हो रहा है?
यहाँ पे होता है दस्तपुना, दस्तपुने को समझाए हिंदी में मतलब रंडी पेशा। ਕਹਿੰਦੇ ਮਿੱਤਰੋ, NARULA FAMILY ਨੇ ਇੱਕ ਘਰ ਦੇ ਵਿੱਚ ਜਾ ਕੇ ਉੱਥੇ ਤਨ ਤਨ ਕਰਾਤੀ।
ਇਹ ਤਾਂ ਕੱਲੀ ਚਾਹ ਹੀ ਬਣਾ ਲੈਂਦੇ ਬਸ। ਉਹ ਵੀ ਬਣਾ ਤਾਂ ਲੈਂਦੇ ਆ। ਨਹੀਂ।
ਨਹੀਂ ਨਹੀਂ, ਇਹ ਜੌਨ ਸੀਨਾ ਤੇ ਤੈਨੂੰ ਭਾਂਡੇ ਦੇ ਕੱਪੜੇ ਵੀ ਧੋ ਕੇ ਦੇਊਗਾ।
ਲੱਖ ਦੀ ਲਾਨਤ ਤੇਰੇ ਮੂੰਹ ਤੇ।
ਯਾਰ ਘਰ ਵਾਲਾ ਨੌਕਰਾਨੀ ਥੋੜੀ ਹੈ ਜਿਹੜਾ ਭੈਣ ਚੋ ਹਰ ਕੰਮ ਕਰਕੇ ਦੂਗਾ ਤੈਨੂੰ। ਤੈਨੂੰ ਕਿੱਥੇ ਭੈਣ ਚੋ ਸਿਮਰਨ ਨੂੰ ਲੈ ਕੇ ਆਇਆ ਸੀ। ਇਹਦੇ ਤੋਂ ਬਸ ਹੈਲੋ ਗਾਇਸ ਕਰਾ ਲਓ। ਹੈਲੋ ਗਾਇਸ, ਸੁੱਤੀ ਉੱਠੀਆਂ?
ਸੁੱਤੀ ਉੱਠੀ ਆ, ਵਾਲ ਖਿਲਰੇ ਨੇ, ਰਾਤੀ ਫੁੱਦੀ ਮਰਵਾਈ ਹਾਫਜ਼ ਕੋਲੋਂ।
ਵਿਚਾਰੇ ਦੇ ਸਾਹਮਣੇ ਹਿੰਦੀ ਜਾਂਦੀ ਹੈ।
ਉਹ ਹਾਲੇ ਤੇ ਬੇਇੱਜ਼ਤੀ ਕੀਤੀ ਹੈ, ਤੁਹਾਡੇ ਜਾਣ ਤੋਂ ਬਾਅਦ ਤਾਂ ਇੱਥੇ ਕੁੱਟੇਗੀ ਵੀ ਇਹਨੂੰ। ਭੈਣ ਚੋ ਕੰਮ ਕਰਾ ਕਰਾ ਕੇ ਕਾਨੇ ਵਰਗਾ ਹੋਇਆ ਪਿਆ।
ਆ ਇੱਧਰ ਵਾਸ਼ਰੂਮ ਆ।
ਉਹਨਾਂ ਨੂੰ ਕੋਈ ਚੱਜ ਦੀ ਚੀਜ਼ਾਂ ਵਿਖਾਓ, ਉਹ ਭੈਣ ਚੋ ਗੰਦ ਵਿਖਾਈ ਜਾਂਦੀ ਆ, ਉਹਨਾਂ ਨੇ ਵੇਖਣਾ ਵੀ ਨਹੀਂਗਾ। ਇੰਜ ਵੀ ਕਹਦੇ ਟੱਟੀ ਵੀ ਕਰਕੇ ਵੇਖ ਲਓ ਇੱਕ ਵਾਰੀ। ਗਲਤੀ ਇਹਨਾਂ ਦੀ ਨਹੀਂ ਗੀ, ਗਲਤੀ ਤੇ ਆਪਣੇ ਵਰਗਿਆਂ ਦੀ ਹੈ ਜਿਨ੍ਹਾਂ ਨੇ ਲੈਟਰਿੰਗਾਂ ਤੇ ਟੱਟੀਆਂ ਵੇਖ ਵੇਖ ਕੇ ਇਹਨਾਂ ਨੂੰ ਇੰਨਾ ਉੱਚੇ ਬਚਾਤਾ। ਹੁਣ ਤੁਸੀਂ ਸੋਚਾਂ ਚ ਨਾ ਪੈ ਜਾਏ ਉੱਤੇ ਕਿੱਥੇ ਪਹੁੰਚ ਗਏ ਨੇ। ਉੱਤੇ ਨਹੀਂ ਰਹਿਣਾ ਤੇ ਇਹਨਾਂ ਨੇ ਧਰਤੀ ਤੇ ਹੀ ਹੈ।
ਕੋਈ ਵੀ ਕੰਮ ਹੋਵੇ ਤੁਹਾਨੂੰ, ਠੀਕ ਹੈ ਜੀ, ਕੋਈ ਲੋੜ।
ਲਵ you ਦੋਨਾਂ ਨੂੰ।
ਉਹ ਦਾਨੀ ਦਾਨੀ ਟਿਕ ਜਾ, ਤੂੰ ਐਡਾ ਦਾਨ ਦਾ ਦੇਵਤਾ ਬਣਿਆ ਤੇ ਗਰੀਬਾਂ 'ਚ ਦਾਨ ਕਰ। ਮਦਦ ਤੁਸੀਂ ਬਾਅਦ 'ਚ ਕਰਨੀ ਹੈ, ਪਹਿਲਾਂ ਤੁਸੀਂ ਵੀਡੀਓ ਪਾਓਗੇ। ਇਹ ਤਾਂ ਮੈਂ ਵੇਖ ਲਿਆ ਸੋਸ਼ਲ ਮੀਡੀਆ ਤੇ ਇੱਕ ਪੈਸਾ ਤੇ ਇੱਕ ਵੀਡੀਓ ਦੋਵੇਂ ਚੱਲਦੀਆਂ ਨੇ। ਇਹਨਾਂ ਚੌਲਾਂ ਦੀ ਆਵਾਜ਼ ਤੇ ਚੋਲੇਲਾ ਨਾਲ ਵੀ ਮੈਚ ਕਰਨ ਲੱਗੀ ਹੈ।
ਰਾਤ ਦੀ ਰੋਟੀ ਕੱਦੂ ਨਾਲ।
ਕੱਦੂ ਆਪਣਾ ਕੋਲ ਰੱਖ, ਜਾ ਕੇ ਗੋਇਆ ਚੱਕ। ਤੇ ਅੱਜ ਦੀ ਵੀਡੀਓ ਚੈਨਲ ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਅਗਲੀ ਵੀਡੀਓ ਦੇ ਨਾਲ ਬਿਨਾਂ ਬਕਚੋਦੀ ਤੋਂ।